ਸਤਿ ਸ਼੍ਰੀ ਅਕਾਲ ਮੈਂ ਹਾਂ ਨੀਰਜ ਭਲੀਟ ਤੁਸੀਂ ਦੇਖ ਰਹੇ ਹੋ ਪੰਜਾਬ ਪਾਵਰ ਪਲੇ ਬੇਰੋਜ਼ਗਾਰ ਸੰਜਾ ਮੋਰਚੇ ਵੱਲੋਂ ਸੰਗਰੂਰ ਵਿੱਚ ਪੰਜਾਬ ਸਰਕਾਰ ਖਿਲਾਫ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੰਗਰੂਰ ਵਿੱਚ ਬੇਰੋਜ਼ਗਾਰ ਸੰਜਾ ਮੋਰਚੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਵਿਰੁੱਧ ਤਿੱਖਾ ਰੋਸ ਪ੍ਰਗਟਾਇਆ ਦੂਸਰੇ ਦੇ ਦਿਨ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਦਾ ਪੁਤਲਾ ਸਾੜਿਆ ਤੇ ਸੰਗਰੂਰ ਦੇ ਬਾਜ਼ਾਰਾਂ ਦੇ ਵਿੱਚ ਨਾਰੇਬਾਜ਼ੀ ਕਰਦੇ ਹੋਏ ਰੈਲੀ ਕੱਢੀ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰ ਨੇ ਸਾਢੇ 3 ਸਾਲਾਂ ਵਿੱਚ 50 ਹਜ਼ਾਰ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ ਪਰ ਉਹਨਾਂ ਨੇ ਕੈਡਰ ਦੀ ਇੱਕ ਵੀ ਪੋਸਟ ਨਹੀਂ ਕੱਢੀ ਇਸ ਕਾਰਨ ਸੈਂਕੜੇ ਨੌਜਵਾਨ ਅਜੇ ਵੀ ਬੇਰੋਜ਼ਗਾਰੀ ਦੀ ਮਾਰ ਚੜ੍ਹ ਰਹੇ ਨੇ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਦਿੱਲੀ ਦੇ ਕੇਜਰੀਵਾਲ ਅਤੇ ਸਿਸੋਧਿਆ ਪੰਜਾਬ ਦੇ ਖਜ਼ਾਨਿਆਂ ਨੂੰ ਲੁੱਟ ਰਹੇ ਨੇ ਪਰ ਪੰਜਾਬ ਦੇ ਲੋਕਾਂ ਦੇ ਲਈ ਸਰਕਾਰ ਕੋਲ ਕੁਝ ਨਹੀਂ ਹੈ ਮੋਰਚੇ ਦੇ ਆਗੂ ਨੇ ਚੇਤਾਵਨੀ ਦਿੱਤੀ ਕਿ ਜੇ ਨੌکریاں ਨਾ ਮਿਲੀਆਂ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ ਉਹਨਾਂ ਨੇ ਕਿਹਾ ਕਿ ਬੇਰੋਜ਼ਗਾਰੀ ਕਾਰਨ ਨੌਜਵਾਨ ਪਰਦੇਸ ਜਾ ਰਹੇ ਨੇ ਜਿਸ ਨਾਲ ਸਮਾਜ ਅਤੇ ਪਰਿਵਾਰ ਪ੍ਰਭਾਵਿਤ ਹੋ ਰਹੇ ਨੇ ਪੁਲਿਸ ਨੇ ਸੁਰੱਖਿਆ ਦੇ ਪੂਕਤਾ ਪ੍ਰਬੰਧ ਇਸ ਦੌਰਾਨ ਕੀਤੇ ਹੋਏ ਸਨ ਤੇ ਸ਼ਾਂਤੀਪੂਰਵਕ ਢੰਗ ਦੇ ਨਾਲ ਇਸ ਮਾਰਚ ਨੂੰ ਕੱਢਣ ਦੀ ਡਿਊਟੀ ਉਹਨਾਂ ਦੀ ਸੀ ਤੰਗ। ਲਗਾਤਾਰ ਤੁਹਾਨੂੰ ਸੰਗਰੂਰ ਦੇ ਵਿੱਚ ਦੇਖ ਰਿਹਾ ਸਾਢੇ 3 ਸਾਲ ਹੋ ਗਏ ਧਰਨੇ ਵੀ ਲਾਏ ਲਾਠੀ ਚਾਰਜ ਵੀ ਹੋਏ ਚੁੰਨੀਆਂ ਵੀ ਲੱਤੀਆਂ ਪੱਗਾਂ ਵੀ ਲੱਤੀਆਂ ਪਰ ਅੱਜ ਫੇਰ ਤੁਸੀਂ 라ਵਣ ਦੀ ਜਗਾ ਤੇ ਸਰਕਾਰ ਦਾ ਪਤਲਾ ਕੀ ਕਰ ਪਹਿਲੀ ਗੱਲ ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਪੰਜਾਬ ਦੇ ਬਚਨੀਕਾਂ ਉਹਨਾਂ ਗੁਰੂਆਂ ਦੇ ਕਰਤਾ ਸੰਸਾਬੇ ਭਗਤ ਸਿੰਘ ਉਹਨਾਂ ਦੇ ਵਾਰਸਾਂ ਕਿ ਜਿਨ੍ਹਾਂ ਨੇ ਲੰਬਾ ਸਮਾਂ ਜੇਲਾਂ ਚ ਰਹਿ ਕੇ ਸੰਘਰਸ਼ ਕੀਤਾ ਅਸੀਂ ਤਾਂ ਅੱਧਾ ਧਰਤੀ ਦੇ ਸੰਘਰਸ਼ ਕਰ ਰਹੇ ਹਾਂ ਸਾਨੂੰ ਇਹ ਸਾਡੇ ਬਰਾਸ਼ ਤੋਂ ਮਿਲੀ ਹੈ ਕਿ ਲਾਂਤ ਸਰਕਾਰ ਨੂੰ ਹੈ ਕਿ ਸਾਡੇ 3 ਸਾਲਾਂ ਦੇ ਵਿੱਚ ਜੇ ਇਹ ਬੇਰੁਜ਼ਗਾਰ ਆਪਣੀਆਂ ਪੋਸਟਾਂ ਮੰਗ ਰਹੇ ਐ ਸਿੱਖਿਆ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ ਸਿਹਤ ਦੇ ਵਿੱਚ ਨਹੀਂ ਕੱਢੀ ਉਮਰ ਹੱਦ ਛੋੜ ਨਹੀਂ ਦਿੱਤੀ 55% ਰੱਦ ਨਹੀਂ ਕੀਤੀ ਕੋਈ ਵੀ ਭਾਰਤੀ ਨਹੀਂ ਕੀਤੀ ਸਗੋਂ ਪੇਸ਼ਲੀਆਂ ਰੱਦ ਕੀਤੀਆਂ ਨੇ ਤਾਂ ਐਲਾਨ ਤਾਂ ਇਹ ਸਵਾਲ ਸਰਕਾਰ ਨੂੰ ਬਣਦਾ ਜਿਹੜੀ ਸੁਣਨਾ ਨਹੀਂ ਚਾਹੁੰਦੀ ਤਾਂ ਅਸੀਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਬਾਜ਼ਾਰ ਦੇ ਵਿੱਚ ਸੰਰੂਰ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਡਾਕਟਰ ਬਲਵੀਰ ਸਿੰਘ ਜੇਤ ਮੰਤਰੀ ਪੰਜਾਬ ਸਾਡੇ ਖਜ਼ਾਨੇ ਨੂੰ ਚੁੰਡਣ ਵਾਲੇ ਦਿੱਲੀ ਵਾਲੇ ਦੋ ਲਟੇਰੇ ਕੇਜਰੀਵਾਲ ਤੇ ਸ਼ੋਧਿਆ ਉਹਨਾਂ ਦੇ ਪੁਤਲੇ ਲੈ ਕੇ ਬਾਜ਼ਾਰ ਚੋਂ ਲੰਗੇ ਆ ਤੇ ਲੋਕਾਂ ਨੇ ਸਾਡੀ ਇਸ ਗੱਲ ਤੇ ਹੰਗਾਰਾ ਭਰਿਆ ਕਿ ਵਾਕਈ ਅਸੀਂ ਇਹ ਗੱਲ ਸਪੱਸ਼ਟ ਹੋ ਗਈ ਹੈ ਕਿ ਅੱਜ ਦੇ ਰਾਵਣ ਕਿਸਾਨਾਂ ਦੇ ਵਿਰੋਧੀ ਪੰਜਾਬ ਦੇ ਵਿਰੋਧੀ ਦੁਕਾਨਦਾਰਾਂ ਦੇ ਵਿਰੋਧੀ ਬੇਰਜ਼ਗਾਰਾਂ ਦੇ ਵਿਰੋਧੀ ਸਿੱਖਿਆ ਦੇ ਵਿਰੋਧੀ ਸੇਧ ਦੇ ਵਿਰੋਧੀ ਹੀ ਪੰਜੇਰਾ ਬਣਨੇ ਇਹਨਾਂ ਨੂੰ ਰਾਵਣ ਮੰਨਦੇ ਆ ਤਾਂ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਣ ਵਾਸਤੇ ਆਏ ਸੀ ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਕਿਲਾ ਕਿਹਾ ਜਾਂਦਾ ਗੜ ਕਿਹਾ ਜਾਂਦਾ ਰਾਜਨੀਤੀ ਰਾਜਤਨੀ ਕਿਹਾ ਜਾਂਦਾ ਉਸ ਰਾਜਤਨੀ ਦੇ ਵਿੱਚੋਂ ਸਾਨੂੰ ਬਹੁਤ ਵਧੀਆ ਸ਼ਹਿਰ ਦੇ ਵਿੱਚੋਂ ਲੋਕਾਂ ਨੇ ਸਹਿਯੋਗ ਕੀਤਾ ਜਿਹਦੇ ਤੋਂ ਇਹ ਗੱਲ ਸਪਸ਼ਟ ਹੈ ਕਿ ਲੋਕ ਹੁਣ ਜਾਗੇ ਆ ਹੁਣ ਲੋਕਾਂ ਨੂੰ ਅਕਲ ਆ ਗਈ ਹੈ ਲੋਕ ਆਪਣੀ ਗਲਤੀ ਆਉਣੇ ਸਮੇਂ ਦੇ ਵਿੱਚ ਸੁਧਾਰਨਗੇ ਜਿਹੜੇ ਪਹਿਲਾ ਕੰਡੇ ਬੀਜੇ ਸੀ ਜਿਹੜੇ ਚਾਫੇ ਸਿਹੜੇ ਸੀ ਉਹ ਪੱਟਣਗੇ ਆਉਂਦੇ ਟਾਈਮ ਦੇ ਵਿੱਚ ਤੇਹੀ ਗੱਲ ਦੱਸਣ ਵਾਸਤੇ ਅਸੀਂ ਲੋਕਾਂ ਨੂੰ ਆਏ ਸੀ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਕੋਈ ਪ੍ਰਤੀ ਨਹੀਂ ਕੀਤੀ ਪੰਜਾਬ ਦੇ ਅੱਜ ਦੇ 라ਵਣ ਜੇ ਮੰਦੀਏ ਬਦੀ ਦਾ ਪ੍ਰਤੀਕ ਤਾਂ ਇਹ ਲੋਕਾਂ ਨੇ ਉਹਨਾਂ ਦਾ ਪੁਤਲਾ ਕੁੱਕਿਆ ਜੀ ਤੁਸੀਂ ਪੁਤਲਾ ਫੂਕਣਾ 라ਵਣ ਦੀ ਜਗ੍ਹਾ ਤੇ ਕੀਦਾ ਕਿਦਾ ਪੁਤਲਾ ਫੂਕ ਰਹੇ ਹੋ 라ਵਣ ਦੀ ਜਗ੍ਹਾ ਤੇ ਅੱਜ ਦਾ ਮੌਜੂਦਾ 라ਵਣ ਜੋ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ ਉਸ ਦੇ ਨਾਲ ਆਉਂਦੇ ਜਿਹੜੇ ਸਿਰ ਹੁੰਦੇ ਸੀ ਸਿਰ ਰੂਪੀ ਉਹਦੀ ਸਾਰੀ ਮੰਤਰੀ ਮੰਡਲ ਉਹ ਸਾਰੇ ਸਿਰਾਂ ਦੇ ਚੁੱਕਿਆ ਵੱਡੇ 라ਵਣੇ ਤੋਂ ਵੀ ਉੱਤੇ ਵੱਡੇ 라ਵਣ ਬੈਠੇ ਆ ਚਾਹੇ ਉਹ ਜਿਹੜਾ ਕੇਜਰੀ ਵਾਲੋ ਵੇ ਚਾਹੇ ਮਨੀਸ਼ ਸ਼ਿਸ਼ੋਦੀਆ ਹੋਵੇ ਪੰਜਾਬ ਨੂੰ ਖਾ ਗਿਆ ਦਾਇਤ ਹੀ ਇੱਕ ਆਪਾਂ ਕਹਿੰਦੇ ਹੁੰਦੇ ਸੀ 라ਵਣ ਇੱਕ ਦਾਇਤ ਜਿਹੜਾ ਹੈਗਾ ਸੀਗਾ ਅੱਜ ਦੇ ਦਾਇਤ ਜਿਹੜੇ ਹੈਗੇ ਵਾਕਈ ਇਹ ਪੰਜਾਬ ਖਾ ਗੇ ਰੋਜ਼ਗਾਰ ਖਾ ਗੇ ਸਾਰਾ ਕੁਝ ਖਾ ਗੇ ਇੱਥੋਂ ਦਾ ਜਿਹੜਾ ਸਾਰਾ ਸੀਗਾ ਅਕਸਾਈਜ਼ ਸਭ ਕੁਝ ਖਾ ਗੇ ਅੱਜ ਉਹਨਾਂ ਦਾ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਜਲੂਸ ਕੱਢ ਕੇ 라ਵਣ ਰੂਪੀ ਜਿਹੜੇ ਅੱਜ ਦੇ 라ਵਣ ਮੁੱਖ ਮੰਤਰੀ ਤੇ ਮੰਤਰੀ ਮੰਡਲ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਦਿੱਲੀ ਵਾਲੀ ਉਹਨਾਂ ਸਾਰਿਆਂ ਦਾ ਪਤਲਾ ਫੁੱਕਿਆ ਗਿਆ ਸਾਡੀਆਂ ਮੰਗਾਂ ਆਖੀਆਂ ਮੰਗਾਂ ਤੁਹਾਡੀਆਂ ਸਾਡੀਆਂ ਮੰਗਾਂ ਬਹੁਤ ਹੀ ਥੋੜੀਆਂ ਜਿਹੀਆਂ ਮੰਗਾਂ ਅਸੀਂ ਰੁਜ਼ਗਾਰ ਮੰਗਦੇ ਆ ਸਾਨੂੰ 4 ਸਾਲ ਹੋ ਗਏ ਰੁਜ਼ਗਾਰ ਮੰਗਦਿਆਂ ਨੂੰ ਸਿੱਖਿਆ ਮਹਿਕਮੇ ਦੇ ਵਿੱਚ ਇੱਕ ਭਰਤੀ ਨਹੀਂ ਦਿੱਤੀ ਗਈ ਚਾਹੇ ਉਹ ਈਟੀਟੀ ਹੋਵੇ ਮਾਸਟਰ ਕੈਡਰ ਹੋਵੇ ਚਾਹੇ ਲੈਕਚਰਰ ਹੋਵੇ ਅਸੀਂ ਉਹਦਾ ਇਸ਼ਤਿਹਾਰ ਮੰਗਦੇ ਆ ਨਾਲ ਸਿਹਤ ਮਹਿਕਮੇ ਦੇ ਵਿੱਚ ਇਸ਼ਤਿਹਾਰ ਮੰਗਦੇ ਆ ਮਾਸਟਰ ਕੈਡਰ ਦੀ ਜਿਹੜੀ ਭਰਤੀ ਹੈ ਇੱਕ 55% ਦੀ ਬੇਤੁੱਕੀ ਸ਼ਰਤ ਇਹਨਾਂ ਵੱਲੋਂ ਲਾਈ ਗਈ ਆ ਅੱਜ ਤੱਕ ਜਿਹੜੀ ਬੀਐਡ ਉਹ 45% ਦੇ ਹੋ ਰਹੀ ਆ ਅਸੀਂ ਉਹ ਬੇਤੁੱਕੀ ਸ਼ਰਤਾ ਵਿਰੋਧ ਕਰਦੇ ਕਿ ਰੱਦ ਕੀਤੀ ਜਾਵੇ ਓਵਰੇਜ ਹੋ ਚੁੱਕੇ ਆ ਜਿਹੜੇ ਮੁ ਤਵਰਤ ਕੇ ਸਟੇਜਾਂ ਤੋਂ ਬੋਲਦਾ ਸੀਗਾ ਕਠਾੜ ਕਰਦਾ ਸੀਗਾ ਪੁਰਾਣੇ ਮੁੱਖ ਮੰਤਰੀਆਂ ਦੇ ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ ਚਾਹੇ ਢਿੰਡਸਾ ਹੋਵੇ ਵੀ ਇਹ ਬੇਰਜ਼ਗਾਰ ਜਿਹੜੇ ਏਡੀ ਉਮਰ ਦੇ ਹੋ ਕੇ ਇਲੈਕਸ਼ਨ ਲੜਦੇ ਫਿਰਦੇ ਆ ਤਾਂ ਤੋਂ ਜਿਹੜੇ ਬੇਰਜ਼ਗਾਰ ਕਿਵੇਂ ਓਵਰੇਜ ਹੋ ਗਏ ਤਾਂ ਅੱਜ ਉਹੀ ਓਵਰੇਜ ਲੋਕ ਜਿਹੜੇ ਹੈਗੇ ਉਹਨਾਂ ਨੂੰ ਮੌਕਾ ਦੇਣ ਤੋਂ ਭੱਜ ਰਿਹਾ ਇਹ ਮੰਗਲ ਦੇ ਨਾਲ ਅਸੀਂ ਲੜ ਰਹੇ ਹਾਂ ਇੱਕ ਲੈਕਚਰਾਰ ਦੀ ਭਰਤੀ ਦਾ ਇਸ਼ਤਿਹਾਰ ਸੀਗਾ 3743 ਭਰਤੀ ਕਾਂਗਰਸ ਦੀ ਸੀ ਰੱਦ ਕਰਤੀ ਨਵੇਂ ਸਿਰੇ ਤੋਂ ਭਰਤੀ ਨਹੀਂ ਦਿੱਤੀ ਜਾ ਰਹੀ ਉਹ ਭਰਤੀ ਮੰਗ ਰਿਹਾ ਕਿ ਦੁਬਾਰਾ ਤੋਂ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ ਆਰਡਰ ਕਰਾਫਟ ਦੀਆਂ 250 ਪੋਸਟਾਂ ਉਹਨਾਂ ਦਾ ਅਸੀਂ ਮੰਗ ਕਰਦੇ ਹਾਂ ਕਿ 250 ਪੋਸਟਾਂ ਜਿਹੜੀਆਂ ਸਾਰਾ ਕੁਝ ਹੋ ਚੁੱਕਿਆ ਸਿਰਫ ਪੇਪਰ ਲੈਣਾ ਉਹਦਾ ਜਲਦੀ ਪੇਪਰ ਲਿਆ ਜਾਵੇ ਮਲਟੀਪਰਪਸ ਹੈਲਥ ਵਰਕਰ ਮੇਲ ਜਿਹੜੀ ਹੈਗੀਆਂ ਉਹਦੀ ਸਾਮੀ ਆਈ ਉਹਨੇ ਜੁਮਰ ਹੱਦ ਛੋੜ ਦਿੱਤੀ ਜਾਵੇ